ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹ ਜਿਹੜੀ ਹੈਗੀ ਆ ਸਾਡਾ ਇੱਕ ਬਲਾਈਂਡ ਮਰਡਰ ਹੋਇਆ ਸੀਗਾ ਕੱਲ ਡਿਵੀਜ਼ਨ ਨੰਬਰ 7 ਦੇ ਵਿੱਚ ਜਿਹਦੇ ਸਬੰਧ ਦੇ ਵਿੱਚ ਅਸੀਂ 255 ਨੰਬਰ ਮੁਕੱਦਮਾ ਜਿਹੜਾ ਸੀਗਾ ਦਰਜ ਕੀਤਾ ਸੀਗਾ 103 ਸਬਸੈਕਸ਼ਨ 1 ਤੇ 238 ਬੀ ਐਨ ਐਸ ਦੇ ਤਹਿਤ ਆਪਣੇ ਥਾਣਾ ਜਿਹੜਾ ਹੈਗਾ ਡਿਵੀਜ਼ਨ ਨੰਬਰ 7 ਦੇ ਵਿੱਚ ਇਹਦੇ ਵਿੱਚ ਬੇਸਿਕਲੀ ਕੀ ਹੋਇਆ ਸੀਗਾ ਕਿ ਇੱਕ ਸ਼ਾਲੂ ਕੁਮਾਰ ਡਿਸੀਜ਼ ਸੀਗਾ ਇਹਦੀ ਜਿਹੜੀ ਆਪਣੀ লাশ ਜਿਹੜੀ ਸੀਗੀ ਸਾਨੂੰ ਕੰਦੇਨ ਵਾਲੇ ਦੇ ਵਿੱਚੋਂ ਜਿਹੜੀ ਸੀਗੀ ਉਹ ਤਿਆਰਦੀ ਹੋਈ ਮਿਣੀ ਸੀਗੀ ਔਰ ਇਮੀਡੀਏਟਲੀ ਇਹਦੇ ਵਿੱਚ ਸਾਡੀ ਜਿਹੜੀ ਸੀਪੀ ਸਾਹਿਬ ਦੀ ਨੋਟਿਸ ਵਿੱਚ ਲਿਆਂਦਾ ਗਿਆ ਤਾਂ ਡੀਸੀਪੀ ਤੇਜਾ ਜੀ ਦੇ ਨਾਲ ਡਿਸਕਸ ਕੀਤਾ ਗਿਆ ਇਮੀਡੀਏਟਲੀ ਉਹਨਾਂ ਨੇ ਸੰਜੀਦਗੀ ਸਮਝਦੇ ਹੋਏ ਜਿਹੜੀ ਹੈਗੀ ਹੈ ਏਸੀਪੀ ਸਾਹਿਬ ਤੇ ਆਪਣੇ ਐਸਐਚਓ ਜਿਹੜੇ ਹੈਗੇ ਆ ਡਿਵੀਜ਼ਨ ਨੰਬਰ 7 ਔਰ ਇਹਦੇ ਵਿੱਚ ਸਪੈਸ਼ਲੀ ਮੰਨਸ਼ਨ ਕਰਦੇ ਹੋਏ ਜਿਹੜੇ ਐਡੀਸ਼ਨਲ ਐਸਐਚਓ ਸੁਖਵਿੰਦਰ ਸਿੰਘ ਆ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਟੈਕਨੀਕਲ ਅਸਿਸਟੈਂਸ ਦੇ ਨਾਲ ਹਿਊਮਨ ਹਿੰਟ ਦੇ ਨਾਲ ਇਸ ਮਰਡਰ ਨੂੰ ਅਸੀਂ ਤੇਨ ਘੰਟੇ ਦੇ ਵਿੱਚ ਵਿੱਚ ਜਿਹੜਾ ਸੀਗਾ ਬਲਾਈਂਡ ਮਰਡਰ ਸੀਗਾ ਇਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੋ ਇਹ ਸਾਰੀ ਟੀਮ ਨੂੰ ਬਹੁਤ ਮਿਹਨਤ ਨਾਲ ਦੇ ਜੜਾਏ ਦਾ ਹੈ ਕੀਤਾ ਔਰ ਇਹਦੇ ਹਿੱਸੇ ਤੇਨਾਂ ਘੰਟਿਆਂ ਦੇ ਦੌਰਾਨ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਨੇ ਜਿਹੜੇ ਕੱਲੂ ਔਰ ਸੁਨੀਲ ਕੁਮਾਰ ਸੀਗੇ ਇਹਦੇ ਦੋਸਤੀ ਸੀਗੇ ਡਿਸੀਸ ਤੇ ਉਹ ਔਰ ਜਿਹੜੀ ਇਹ ਵਾਰਦਾਤ ਦੇ ਵਿੱਚ ਜਿਹੜੀ ਇਹਨਾਂ ਨੇ ਗੱਡੀ ਵਰਤੀ ਸੀ ਬਲੈਰੋ ਔਰ ਬਲੈਰੋ ਨੰਬਰੀ ਜਿਹੜੀ ਆ ਪੀਪੀ 10 ES 1747 ਨੰਬਰ ਗੱਡੀ ਜਿਹੜੀ ਹੈਗੀ ਉਹ ਵੀ ਬਰਾਮਦ ਕਰ ਲਈ ਹੈ ਸੋ ਬੜਾ ਵਾਟਰਟਾਈਟ ਕੇਸ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸੋਲਵ ਕੀਤਾ ਔਰ ਨਾਲ ਦੀ ਨਾਲ ਸਾਰਾ ਪੁਰਤਾ ਐਵੀਡੈਂਸ ਜਿਹੜੇ ਸੀਗੇ ਮੌਕੇ ਦੇ ਉਹ ਵੀ ਸਾਰੇ ਇਕੱਠੇ ਕਰਕੇ ਬੜੀ ਛੇਤੀ ਲੁਧਿਆਣਾ ਪੁਲਿਸ ਨੇ ਜਿਹੜਾ ਹੈਗਾ ਇਹ ਬਲਾਈਂਡ ਮਰਡਰ ਕੇਸ ਸਿਰ ਨਾ ਘੰਟਿਆਂ ਦੇ ਵਿੱਚ ਸੋਲਵ ਕਰਕੇ ਦੋ ਦੋਸ਼ੀ ਔਰ ਗਵਾਦਾਤ ਵਿੱਚ ਬੱਚੀ ਗਈ ਗੱਡੀ ਜਿਹੜੀ ਹੈਗੀ ਆ ਫੌਨ ਵਿੱਚ ਕਾਮਯਾਬੀ ਹਾਸਲ ਕੀਤੀ ਸਿੱਧੀ ਵਜਾ ਰੰਜੀਸ਼ ਜਿਹੜਾ ਕਤਲ ਦਾ ਇਹ ਹੈਗਾ ਕਿ ਜਿਹੜਾ ਇਹ ਆਪਣੇ ਕੱਲੂ ਤੇ ਸੁਨੀਲ ਔਰ ਜਿਹੜੇ ਸ਼ਾਲੂ ਡਿਸੀਜ਼ਡ ਹੈਗੇ ਨੇ ਇਹ ਆਪਸ ਦੇ ਵਿੱਚ ਦੋਸਤ ਸੀਗੇ ਚਾਲੂ ਦੀ ਇਹਨਾਂ ਦੀ ਕੋਈ 2 ਦਿਨ ਪਹਿਲਾਂ 16 ਤਰੀਕ ਨੂੰ ਜਾਂ 17 ਤਰੀਕ ਨੂੰ ਪੈਸੇ ਜਿਹੜੇ ਲੈਣ ਦੇਣ ਤੋਂ ਜਿਹੜੀ ਸੀਗੀ ਕੋਈ ਗੱਲਬਾਤ ਹੋਈ ਸੀ ਜਿਹਦੇ ਵਿੱਚ ਇਹ ਕੱਲੂ ਤੇ ਸੁਨੀਲ ਨੇ ਜਿਹੜਾ ਮਨ ਦੇ ਵਿੱਚ ਰੰਜਿਸ਼ ਰੱਖੀ ਔਰ 16 ਤਰੀਕ ਨੂੰ ਜਦੋਂ ਇਹ ਕਿਤੇ ਆ ਰਹੇ ਸੀਗੇ ਘਰ ਨੂੰ ਆ ਰਹੇ ਸੀ ਇਹਨਾਂ ਨੇ ਆਪਣੀ ਗੱਡੀ ਮਾਰੀ ਔਰ ਗੱਡੀ ਮਾਰ ਕੇ ਜਦੋਂ ਇਹ ਬੇਹੋਸ਼ ਹੋ ਗਿਆ ਫਿਰ ਇਹਦੇ ਸਿਰ ਵਿੱਚ ਇੱਟ ਵਜੀ ਔਰ ਕਿਸੇ ਤਿੱਖੀ ਚੀਜ਼ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਪੇਟ ਦੇ ਉੱਤੇ ਵਾਰ ਦਾ ਵਾਰ ਕੀਤਾ ਜਿਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਫੇਰਨ ਦੀ লাশ ਨੂੰ ਜਿਹੜਾ ਸੀਗਾ ਉਹ ਉਸੇ ਗੱਡੀ ਬਲੈਰੋ ਦੇ ਵਿੱਚ ਹੀ ਪਾ ਕੇ ਇਹਨਾਂ ਨੇ ਗੰਦੇ ਨਾਲੇ ਦੇ ਵਿੱਚ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਇਹ ਕਤਲ ਨੂੰ ਜਿਹੜਾ ਹੈਗਾ ਛੁਪਾਇਆ ਜਾ ਸਕੇ ਪਰ ਕੋਈ ਵੀ ਕ੍ਰਾਈਮ ਕੋਈ ਵੀ ਕਤਲ ਜਿਹੜਾ ਤੁਹਾਨੂੰ ਪਤਾ ਕਿ ਲੁਕਿਆ ਨਹੀਂ ਰਹਿਦਾ ਹੁੰਦਾ ਆਖਰ ਬਾਹਰ ਆ ਜਾਂਦਾ ਔਰ ਇਸ ਕਰਕੇ লাশ ਜਿਹੜੀ ਹੈਗੀ ਹੈ ਦੁਹਾਂਦ ਦਾ ਬਾਸ ਹਨ ਕਿਸੇ ਸਸ ਕੀ ਇਹ ਦੋਸਤੀ ਜਿਹੜੀ ਨਸ਼ੇ ਦੀ ਆਦੀ ਸੀ ਹਜੇ ਤੱਕ ਫਿਲਹਾਲ ਇਹਨਾਂ ਦੇ ਜਿਹੜੀ ਐਸੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਵਜਾ ਰੰਜਿਸ਼ਾਣ ਦੀ ਆਪਸੀ ਨਿੱਜੀ ਲੜਾਈ ਹੈ ਕਿਉਂਕਿ ਦੋਸਤ ਸੀਗੇ ਪੈਸੇ ਲੈਣ ਦੇਣ ਤੋਂ ਲੜਾਈ ਹੋਈ ਹੈ ਉਹਦੀ ਜਿਹੜੀ ਆ ਨਸ਼ੇ ਵਾਲੀ ਕੋਈ ਗੱਲ ਸਮਝ ਨਹੀਂ ਸਰ ਇਹਨਾਂ ਤੇ ਕ੍ਰਾਈਮ ਦੇ ਵੀ ਕੋਈ ਪਹਿਲੇ ਪਰਚੇ ਕੋਈ ਹੈ ਇਹਦੇ ਵਿੱਚ ਜਿਹੜਾ ਸੁਨੀਲ ਕੁਮਾਰ ਆ ਉਹਦੇ ਉੱਤੇ ਜਿਹੜਾ ਹੈਗਾ 379 380 411 ਦਾ ਥਾਣਾ ਮੋਤੀ ਨਗਰ ਦੇ ਵਿੱਚ ਇੱਕ ਪਹਿਲਾਂ ਵੀ ਜਿਹੜਾ ਵਾ ਮਕਦਮਾ ਕਰ ਚੁੱਕਾ ਸਰ ਕਿੱਥੇ ਦੇ ਰਹਿਣਾ ਨੇ ਇਹ ਜਿਹੜੇ ਈਸੀਐਚ ਕਲੋਨੀ ਹੈਗੀ ਆ ਜੀ ਇੱਥੇ ਆਪਣੇ ਤਾਜਪੁਰ ਰੋਡ ਦੇ ਉੱਤੇ ਲੁਧਿਆਣੇ ਉੱਥੋਂ ਦੇ ਰਹਿਣ ਵਾਲੇ ਨੇ ਤੇ ਨਹੀਂ ਇਸ ਦੀ ਉਮਰ ਕਿੰਨੀ ਉਮਰ ਦੀ ਸਾਰੀ ਇਹਨਾਂ ਦੀ ਅਪ੍ਰੋਕਸੀਮਿਟੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ 30 ਤੋਂ 35 ਦੇ ਉਮਰ ਦੇ ਵਿੱਚ ਹੈ ਕੰਮ ਕੀ ਕਰਦਾ ਕੰਮ ਕੀ ਕਰਦਾ ਲੇਬਰ ਦਾ ਕੰਮ ਕਰਦੇ ਸੀਗੇ ਉਹ ਆਟੋ ਚਲਾਉਂਦਾ ਸੀਗਾ ਇਹ ਜਿਹੜਾ ਬਲੈਰੋ ਦਾ ਚਾਲਕ